ਸਤਿ ਸ਼੍ਰੀ ਅਕਾਲ ਜੀ। ਜਦੋਂ ਵੀ Punjab ਆਪਣੇ ਦਿਮਾਗ ਤੇ ਸੋਚੀਦਾ ਹੈ ਤੇ ਸਾਨੂੰ ਹਰੇ ਭਰੇ ਖੇਤ, ਸਰ੍ਹੋਂ ਦੇ ਖੇਤ, ਸੋਨੇ ਵਰਗੀ ਮਿੱਟੀ ਨਜ਼ਰ ਆਉਂਦੀ ਹੈ। ਲੇਕਿਨ ਅੱਜ ਜਦੋਂ ਵੀ ਸੋਸ਼ਲ ਮੀਡੀਆ ਖੋਲੀਦਾ ਹੈ, News ਚੈਨਲ ਖੋਲੀਦੇ, ਡੁੱਬਿਆ ਹੋਇਆ Punjab ਨਜ਼ਰ ਆ ਰਿਹਾ ਹੈ। ਇੰਨਾ ਦਿਲ ਦੁਖੀ ਹੁੰਦਾ ਹੈ ਕਿਉਂਕਿ ਮੈਂ ਖੁਦ Punjab ਦੀ ਪੈਦਾਵਾਰ ਹਾਂ, ਅੰਮ੍ਰਿਤਸਰ ਦੀ, ਔਰ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਮੈਨੂੰ ਇਹ ਗੱਲ ਕਹਿੰਦੇ ਹੋਏ, ਕਿਉਂਕਿ ਮੈਂ ਆਏ ਦਿਨ ਆਪਣੇ ਘਰਦਿਆਂ ਨਾਲ ਸੰਪਰਕ ਕਰਕੇ ਪੁੱਛਦੀ ਰਹਿੰਦੀ ਹਾਂ, ਕੀ ਹੋਇਆ, ਕੀ ਹੋਇਆ, ਪਾਣੀ ਘੱਟ ਹੋਇਆ, ਬਾਰਿਸ਼ ਘੱਟ ਹੋਈ। ਲੇਕਿਨ ਅਜਨਾਲਾ, ਸੁਲਤਾਨਪੁਰ ਲੋਧੀ, ਹੋਰ ਵੀ ਕਈ ਛੋਟੇ ਛੋਟੇ ਪਿੰਡ ਨੇ ਜੋ ਹੜ੍ਹਾਂ ਦੀ ਮਾਰ ਥੱਲੇ ਆ ਗਏ ਨੇ ਔਰ ਬਹੁਤ ਸਾਰੀਆਂ ਸੰਸਥਾਵਾਂ ਤੇ ਫਾਊਂਡੇਸ਼ਨ ਮਿਲ ਜੁਲ ਕੇ ਕੰਮ ਕਰ ਰਹੇ ਨੇ। ਮੈਂ ਦੋਵੇਂ ਹੱਥ ਜੋੜ ਕੇ ਸੱਚੀ ਮੈਂ ਵਾਹਿਗੁਰੂ ਅੱਗੇ ਕਹਿੰਦੀ ਹਾਂ ਕਿ ਪਲੀਜ਼ ਮੇਰਾ Punjab ਦੁਬਾਰਾ ਤੋਂ ਹਰਿਆ ਭਰਿਆ ਹੋ ਜਾਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਹਰਿਮੰਦਰ ਸਾਹਿਬ, ਜਿੰਨੇ ਵੀ ਮੇਰੇ ਵੀਰ ਨੇ, ਜਿੰਨੇ ਵੀ ਕਮੇਟੀ ਦੇ ਸੇਵਾਦਾਰ ਨੇ, ਸਭ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ, ਸਭ ਵੱਧ ਚੜ੍ਹ ਕੇ ਦਿਨ ਰਾਤ ਸੇਵਾ ਵਿੱਚ ਜੁਟੇ ਹੋਏ ਨੇ। ਔਰ ਜਿਹੜੇ ਵੀ ਪਿੰਡਾਂ ਦੇ ਹੜ੍ਹ ਆਇਆ ਹੈ, ਉਹਦੇ ਆਸ-ਪਾਸ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਉਹਦੇ ਤੇ ਲੰਗਰ ਦਾ, ਰਹਿਣ ਦਾ, ਦਵਾਈਆਂ ਦਾ, ਪਾਣੀ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੈ। ਅਗਰ ਤੁਹਾਡੇ ਆਸ-ਪਾਸ ਵੀ ਕੋਈ ਗੁਰਦੁਆਰਾ ਸਾਹਿਬ ਨੇ, ਤਾਂ ਤੁਸੀਂ ਜਾ ਕੇ ਉੱਥੇ ਇਹ ਸੇਵਾ ਪ੍ਰਾਪਤ ਕਰ ਸਕਦੇ ਹੋ।